ਦੋਸਤੋ, ਇਹ ਦੁਨੀਆ ਚੈਨਲ ਵਾਲੇ ਵੀਰ ਕਹਿ ਰਹੇ ਨੇ ਕਿ ਕੀ ਅਸੀਂ ਦੱਬੇ ਕੁਚਲੇ ਮਜ਼ਲੂਮ ਲੋਕਾਂ ਦਾ ਦਰਦ ਪੇਸ਼ ਕਰਕੇ ਕੋਈ ਗਲਤੀ ਕਰ ਦਿੱਤੀ, ਕੋਈ ਗੁਨਾਹ ਕਰ ਦਿੱਤਾ? ਇਹਨਾਂ ਵੀਰਾਂ ਦਾ ਕਹਿਣਾ ਕਿ ਪਿਛਲੇ ਦਿਨੀਂ ਇੱਕ ਪਰਿਵਾਰ ਸਾਡੇ ਕੋਲ ਆਇਆ, ਜਿਨ੍ਹਾਂ ਦੀ ਇੱਕ ਨਾਬਾਲਗ ਛੋਟੀ ਬੱਚੀ ਸੀ। ਉਸ ਨਾਬਾਲਗ ਛੋਟੀ ਬੱਚੀ ਨੇ ਸਾਡੇ ਕੋਲੇ ਆਪਣਾ ਦੁੱਖੜਾ ਰੋਇਆ ਕਿ ਸਾਡੇ ਗੁਆਂਢ ਦੇ ਵਿੱਚ ਹੀ ਕੁਝ ਵਿਅਕਤੀ ਰਹਿੰਦੇ ਨੇ, ਉਹਨਾਂ ਵੱਲੋਂ ਮੇਰੇ ਨਾਲ ਛੇੜਛਾੜ ਕੀਤੀ ਗਈ। ਇੱਥੋਂ ਤੱਕ ਵੀ ਉਸ ਲੜਕੀ ਨੇ ਦੂਸਰੇ ਉਸ ਗੁਆਂਢੀ ਪਰਿਵਾਰ ਦੇ ਉੱਪਰ ਇਲਜ਼ਾਮ ਲਗਾਏ ਕਿ ਉਹਨਾਂ ਨੇ ਮੈਨੂੰ ਅੰਦਰ ਖਿੱਚਣ ਦੀ ਕੋਸ਼ਿਸ਼ ਕੀਤੀ ਤੇ ਇਸ ਖਿੱਚਾ ਧੂਹ ਦੇ ਵਿੱਚ ਮੇਰੇ ਕੱਪੜੇ ਵੀ ਫਟੇ। ਇਹ ਸਾਰੇ ਇਲਜ਼ਾਮ ਉਸ ਲੜਕੀ ਪਰਿਵਾਰ ਨੇ ਦੂਸਰੀ ਧਿਰ ਦੇ ਉੱਪਰ ਲਗਾਇਆ। ਤਾਂ ਜਿਹੜੀ ਉਹ ਲੜਕੀ ਆ, ਛੋਟੀ ਬੱਚੀ ਆ, ਨਾਬਾਲਗ ਬੱਚੀ ਆ, ਉਹਦੇ ਸਿਰ ਤੇ ਉਹਦਾ ਬਾਪ ਵੀ ਨਹੀਂ, ਉਹਦੇ ਪਿਤਾ ਦੀ ਵੀ ਮੌਤ ਹੋ ਚੁੱਕੀ ਆ ਤੇ ਉਹ ਜਿਹੜੀ ਬੱਚੀ ਆ ਆਪਣੇ ਮਾਮਿਆਂ ਕੋਲ ਰਹਿ ਰਹੀ ਆ। ਤਾਂ ਉਸ ਬੱਚੀ ਨੇ ਵੀਰ ਹੋਰਾਂ ਦਾ, ਮਨਦੀਪ ਵੀਰ ਹੋਰਾਂ ਦਾ ਕਹਿਣਾ ਏ, ਦੁਨੀਆ ਚੈਨਲ ਵਾਲੇ, ਉਹਨਾਂ ਦਾ ਕਹਿਣਾ ਕਿ ਅਸੀਂ ਉਸ ਬੱਚੀ ਦਾ ਪੱਖ ਪੇਸ਼ ਕੀਤਾ, ਚੈਨਲ ਤੇ ਦਿਖਾਇਆ, ਤਾਂ ਹੁਣ ਸਾਨੂੰ ਦੂਸਰੀ ਧਿਰ ਵੱਲੋਂ ਤੇ ਕੁਝ ਪੁਲਿਸ ਦੇ ਅਧਿਕਾਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਸ ਵੀਡੀਓ ਨੂੰ ਡਿਲੀਟ ਕੀਤਾ ਜਾਵੇ, ਸਾਡੇ ਤੇ ਦਬਾਅ ਪਾਇਆ ਜਾ ਰਿਹਾ। ਕਾਰਨ ਇਹ ਦੱਸਿਆ ਜਾ ਰਿਹਾ ਕਿ ਸਾਡਾ ਤੁਸੀਂ ਪੱਖ ਨਹੀਂ ਲਾਇਆ। ਚਲੋ, ਹਰ ਧਿਰ ਦਾ ਪੱਖ ਲਾਉਣਾ ਹੁੰਦਾ, ਪਰ ਮਨਦੀਪ ਹੋਰਾਂ ਦਾ ਇਹ ਕਹਿਣਾ ਹੈ ਕਿ ਅਸੀਂ ਹੁਣ ਵੀ ਪੱਖ ਲਾਉਣ ਨੂੰ ਤਿਆਰ ਹਾਂ। ਅਸੀਂ ਉਹਨਾਂ ਨੂੰ ਕਿਹਾ ਕਿ ਉਸ ਦਿਨ ਇੱਕਦਮ ਉਹ ਪਰਿਵਾਰ ਸਾਡੇ ਕੋਲ ਆਇਆ, ਉਹ ਦੁੱਖ ਦੇ ਵਿੱਚ ਸੀ, ਅਸੀਂ ਉਹਨਾਂ ਦਾ ਪੱਖ ਲਾਇਆ, ਪਰ ਤੁਹਾਡੇ ਵਾਸਤੇ ਸਾਰੇ ਰਾਸਤੇ ਖੁੱਲ੍ਹੇ ਛੱਡੇ ਹੋਏ ਨੇ, ਅਸੀਂ ਤੁਹਾਡਾ ਪੱਖ ਲਾਉਣ ਤੋਂ ਇਨਕਾਰ ਨਹੀਂ ਕਰਦੇ। ਤੁਸੀਂ ਆਪਣਾ ਪੱਖ ਸਾਡੇ ਕੋਲ ਹੁਣ ਰਿਕਾਰਡ ਕਰਾਓ, ਅਸੀਂ ਤੁਹਾਡਾ ਪੱਖ ਵੀ ਜ਼ਰੂਰ ਚਲਾਵਾਂਗੇ। ਤੁਸੀਂ ਇਸ ਮਸਲੇ ਤੇ ਕੀ ਕਹਿਣਾ ਚਾਹੁੰਦੇ ਹੋ? ਤਾਂ ਉਹ ਕਹਿੰਦੇ ਹੁਣ ਕੀ ਫਾਇਦਾ ਤੇ ਹੁਣ ਤੁਸੀਂ ਵੀਡੀਓ ਡਿਲੀਟ ਕਰੋ। ਕਹਿੰਦੇ ਲਗਾਤਾਰ ਸਾਡੇ ਤੇ ਦਬਾਅ ਪਾਇਆ ਜਾ ਰਿਹਾ। ਕਹਿੰਦੇ ਕਿ ਉਹ ਜਿਹੜੀ ਬੱਚੀ ਆ ਉਹ ਨਾਬਾਲਗ ਆ ਤੇ ਨਾਬਾਲਗ ਬੱਚੀ ਦੇ, ਮਨਦੀਪ ਹੁਣਾਂ ਦਾ ਕਹਿਣਾ ਕਿ ਨਾਬਾਲਗ ਬੱਚੀ ਦੇ ਪਰਿਵਾਰ ਨੇ ਜੋ ਸਾਡੇ ਕੋਲੇ ਕਿਹਾ, ਉਹਨਾਂ ਦਾ ਤਾਂ ਇੱਥੋਂ ਤੱਕ ਵੀ ਕਹਿਣਾ ਕਿ ਸਾਡੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ FIR ਵਗੈਰਾ ਦਰਜ ਨਹੀਂ ਕੀਤੀ। ਤਾਂ ਦੁਨੀਆ ਚੈਨਲ ਵਾਲੇ ਮਨਦੀਪ ਹੋਰਾਂ ਦਾ ਕਹਿਣਾ ਸੀ ਕਿ ਜਿਸ ਤਰੀਕੇ ਦੇ ਨਾਲ ਉਹ ਬੱਚੀ ਕਹਿ ਰਹੀ ਆ ਕਿ ਮੇਰੇ ਨਾਲ ਛੇੜਛਾੜ ਹੋਈ ਆ, ਉਹ ਨਾਬਾਲਗ ਬੱਚੀ ਆ, ਤਾਂ ਪੋਕਸੋ ਐਕਟ ਤਹਿਤ ਇਸ ਮਸਲੇ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਸੀ, ਕਿਉਂਕਿ ਪੋਕਸੋ ਐਕਟ ਕਹਿੰਦਾ ਹੈ ਕਿ ਜੇਕਰ ਕਿਸੇ ਬੱਚੀ ਦੇ ਨਾਲ ਕਿਸੇ ਤਰ੍ਹਾਂ ਦੀ ਸੈਕਸੁਅਲ ਹਰਾਸਮੈਂਟ ਹੋਈ ਹੋਵੇ, ਬੱਚੀ ਦੇ ਨਾਲ ਛੇੜਛਾੜ ਹੋਈ ਹੋਵੇ, ਕੋਈ ਹੱਥੋਂ ਪਾਈ ਕਰਨ ਦੀ, ਕੱਪੜੇ ਕੁੱਪੜੇ ਪਾੜੇ ਹੋਣ ਜਾਂ ਕਿਸੇ ਨੇ ਅਸ਼ਲੀਲ ਨਜ਼ਰਾਂ ਦੇ ਨਾਲ ਵੀ ਬੱਚੀ ਨੂੰ ਦੇਖਿਆ ਹੋਵੇ, ਤਾਂ ਉਸ ਤਹਿਤ ਜੇਕਰ ਨਾਬਾਲਗ ਬੱਚਾ ਕਹਿ ਰਿਹਾ ਤਾਂ ਉਹਦੀ ਸ਼ਿਕਾਇਤ ਦੇ ਆਧਾਰ ਤੇ ਪਹਿਲਾਂ ਮਾਮਲਾ ਦਰਜ ਹੋਣਾ ਚਾਹੀਦਾ ਤੇ ਇਨਵੈਸਟੀਗੇਸ਼ਨ ਬਾਅਦ ਵਿੱਚ ਚੱਲਦੀ ਰਹੇਗੀ, ਬਾਅਦ ਵਿੱਚ ਕੀਤੀ ਜਾਣੀ ਚਾਹੀਦੀ ਹੈ। ਪਰ ਜੇਕਰ ਨਾਬਾਲਗ ਬੱਚਾ ਸ਼ਿਕਾਇਤ ਕਰ ਰਿਹਾ ਤਾਂ ਉਹਦੀ ਸ਼ਿਕਾਇਤ ਤੁਰੰਤ ਨੋਟ ਕੀਤੀ ਜਾਵੇ।
ਤਾਂ ਪੁਲਿਸ ਨੇ ਇਸ ਮਾਮਲੇ ਵਿੱਚ ਕਿਹਾ ਹੈ ਕਿ ਅਸੀਂ ਜਿਹੜੀ ਬੱਚੀ ਦੀ ਸ਼ਿਕਾਇਤ ਆ, ਉਹ ਨੋਟ ਕਰ ਲਈ ਆ। ਫਿਲਹਾਲ ਇਸ ਪੂਰੇ ਘਟਨਾਕ੍ਰਮ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਆਉਣ ਵਾਲੇ ਦਿਨਾਂ ਵਿੱਚ ਕੀ ਬਣਦਾ ਇਸ ਪੂਰੇ ਘਟਨਾਕ੍ਰਮ ਦਾ, ਉਹ ਤਾਂ ਆਉਣ ਵਾਲਾ ਵਕਤ ਦੱਸੇਗਾ। ਪਰ ਸਭ ਤੋਂ ਅਹਿਮ ਗੱਲ ਇਹ ਆ ਕਿ ਜੇਕਰ ਕੋਈ ਨਾਬਾਲਗ ਬੱਚੀ, ਜਿਹਦੇ ਸਿਰ ਦੇ ਉੱਪਰ ਪਿਤਾ ਦਾ ਸਾਇਆ ਵੀ ਨਹੀਂ, ਜਿਹਦੇ ਬਾਪ ਦੀ ਵੀ ਮੌਤ ਹੋ ਚੁੱਕੀ ਆ, ਜੇਕਰ ਉਹ ਕਹਿ ਰਹੀ ਆ ਕਿ ਮੈਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ, ਤਾਂ ਸਭ ਤੋਂ ਪਹਿਲਾਂ ਸਾਡੀ ਇਹ ਅਹਿਮ ਜ਼ਿੰਮੇਵਾਰੀ ਬਣਦੀ ਆ ਕਿ ਉਸ ਬੱਚੀ ਦੀ ਸੁਰੱਖਿਆ ਕੀਤੀ ਜਾਵੇ, ਉਸ ਬੱਚੀ ਦੀ ਸੁਣਵਾਈ ਕੀਤੀ ਜਾਵੇ, ਉਹਦੇ ਵੱਲ ਧਿਆਨ ਦਿੱਤਾ ਜਾਵੇ ਕਿ ਉਹ ਕੀ ਕਹਿ ਰਿਹਾ। ਕਿਉਂਕਿ ਅੱਜ ਕੱਲ੍ਹ ਜਿੰਨੇ ਵੱਡੇ ਪੱਧਰ ਤੇ ਸਮਾਜ ਵਿੱਚ ਬੱਚੀਆਂ ਦੇ ਨਾਲ ਘਟਨਾਵਾਂ ਵਾਪਰ ਰਹੀਆਂ, ਬਲਾਤਕਾਰ ਵਰਗੀਆਂ ਜਾਂ ਹੋਰ ਵੱਖ-ਵੱਖ ਛੇੜਛਾੜ ਦੀਆਂ ਘਟਨਾਵਾਂ ਜਿੰਨੇ ਵੱਡੇ ਪੱਧਰ ਤੇ ਵੱਧ ਚੁੱਕੀਆਂ ਨੇ ਤੇ ਵਾਪਰ ਰਹੀਆਂ ਨੇ, ਕਿਤੇ ਉਹ ਨਾ ਹੋਵੇ ਕਿ ਕੱਲ੍ਹ ਨੂੰ ਇਹ ਬੱਚੀ ਵੀ ਕਿਤੇ ਇਹੋ ਜਿਹੀ ਕਿਸੇ ਵੱਡੀ ਘਟਨਾ ਦਾ ਸ਼ਿਕਾਰ ਹੋਵੇ। ਸੋ ਕਿਉਂਕਿ ਆਏ ਦਿਨ ਅਜਿਹੀਆਂ ਘਟਨਾਵਾਂ ਸਾਡੇ ਸਮਾਜ ਵਿੱਚੋਂ ਸਾਹਮਣੇ ਆਉਂਦੀਆਂ, ਸਾਡੇ ਪੰਜਾਬ ਦੇ ਅੰਦਰੋਂ ਹੀ ਪਿਛਲੇ ਦਿਨਾਂ ਤੋਂ ਇੱਕ ਘਟਨਾ ਬਹੁਤ ਚਰਚਾ ਦੇ ਵਿੱਚ ਹੈਗੀ ਆ ਕਿ ਇੱਕ ਬੱਚੇ ਨੇ, ਇੱਕ ਬੇਟੇ ਨੇ ਆਪਣੀ ਮਾਂ ਦੇ ਨਾਲ ਹੀ ਬਲਾਤਕਾਰ ਕੀਤਾ। ਮਾਂ ਨੇ ਆਪਣੇ ਸਕੇ ਪੁੱਤ ਦੇ ਉੱਪਰ ਹੀ ਇਹ ਇਲਜ਼ਾਮ ਲਗਾਏ। ਜੇਕਰ ਘਰ ਦੇ ਅੰਦਰ ਕੋਈ ਆਪਣਾ ਪੁੱਤ ਹੀ ਮਾਵਾਂ ਦੇ ਨਾਲ ਅਜਿਹਾ ਕੁਝ ਕਰੇ, ਤਾਂ ਤੁਸੀਂ ਇਹ ਸੋਚੋ ਕਿ ਔਰਤਾਂ, ਧੀਆਂ, ਭੈਣਾਂ ਸੁਰੱਖਿਅਤ ਕਿੱਥੇ ਨੇ? ਤਾਂ ਇਹ ਬੱਚੀ ਜੋ ਕਹਿ ਰਹੀ ਆ, ਇਹਦੇ ਵੱਲ ਜ਼ਰੂਰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਵੀਰ ਹੋਰਾਂ ਦਾ ਕਹਿਣਾ ਹੈ ਕਿ ਅਸੀਂ ਵੀ ਦੂਸਰੀਆਂ ਧਿਰਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਆਪਣਾ ਪੱਖ ਰੱਖੋ, ਅਸੀਂ ਤੁਹਾਡਾ ਪੱਖ ਰਿਕਾਰਡ ਕਰਾਂਗੇ, ਚਲਾਵਾਂਗੇ। ਕਹਿੰਦੇ ਜੇਕਰ ਇਸ ਤਰੀਕੇ ਹੀ ਹਰ ਜਿਹੜਾ ਵੀ ਕੋਈ ਚੈਨਲ ਵਾਲਾ, ਕੋਈ ਯੂਟਿਊਬਰ, ਕੋਈ ਵੀ ਆਦਮੀ ਕਿਸੇ ਮਜ਼ਲੂਮ ਦੇ ਪੱਖ ਵਿੱਚ ਖੜੂਗਾ, ਜੇਕਰ ਉਸ ਨੂੰ ਇਸ ਤਰੀਕੇ ਹੀ ਹਰਾਸ ਕੀਤਾ ਜਾਊਗਾ, ਉਹਦੇ ਤੇ ਦਬਾਅ ਪਾਇਆ ਜਾਊਗਾ ਕਿ ਤੂੰ ਵੀਡੀਓ ਡਿਲੀਟ ਕਰ, ਤਾਂ ਦੱਸੋ ਇਹਨਾਂ ਮਜ਼ਲੂਮਾਂ ਦੇ ਪੱਖ ਵਿੱਚ, ਇਹਨਾਂ ਦੱਬੇ ਕੁਚਲੇ ਲੋਕਾਂ ਦੇ ਪੱਖ ਵਿੱਚ ਕੌਣ ਖੜੂਗਾ?